ਆਹ ਟਰੈਕਟਰ ਦਿੱਤਾ ਵੀਰੇ, ਅੱਜ ਤੁਹਾਨੂੰ ਨਾਲ ਬਲੌਗ ਸਾਂਝਾ ਕਰਨ ਦੇ ਆ। ਕਮੈਂਟ ਕਰ। ਟਰੈਕਟਰ ਦੇ ਵਿੱਚ ਫੰਕਸ਼ਨ ਬਹੁਤ ਆ। ਰਿੰਕੂ ਆ ਸਟੀਅਰਿੰਗ ਕਰੀ ਉੱਪਰ ਥੱਲੇ, ਸਟੀਅਰਿੰਗ ਵੀ ਉੱਪਰ ਥੱਲੇ ਹੋ ਜਾਂਦਾ ਟਰੈਕਟਰ ਦਾ। ਉਰੇ ਆ ਸੇਠ, ਆਹ ਟਰੈਕਟਰ ਦੇਖਿਓ, ਤੁਹਾਨੂੰ ਉੱਪਰ ਥੱਲੇ ਕਰਕੇ ਦਿਖਾਉਂਦੇ ਆ। ਉੱਪਰ ਚੱਕ ਲਾ ਬਸ, ਥੱਲੇ ਕਰਦੇ ਆ, ਥੱਲੇ ਆ ਗਿਆ ਬਸ। ਆਹ ਦੇਖੋ, ਆਹ ਮੂਵ ਅੱਗੇ ਪਿੱਛੇ ਵੀ ਹੁੰਦਾ। ਇੱਥੇ ਕਰੀ, ਇਹਦੇ ਤੋਂ ਪਿੱਛੇ ਕਰ, ਪਿੱਛੇ ਨੂੰ ਕਰ। ਹਾਂ, ਆਹ ਦੇਖੋ, ਜੈਕ ਸਿਸਟਮ ਆ। ਐਨ ਕੰਫਰਟ ਚਲਾਉਣਾ ਹੋਵੇ, ਜਿਵੇਂ ਮਰਜ਼ੀ ਟਰੈਕਟਰ ਚਲਾ ਸਕਦੇ ਆ। ਤੇ ਟਰੈਕਟਰ ਚੱਲਿਆ ਵੀਰੋ ਮੋਗੇ। ਟਰੈਕਟਰ ਜਦੋਂ ਹਲੇ ਸੌਦਾ ਨਹੀਂ ਸੀ ਹੋਇਆ, ਉਦੋਂ ਤੱਕ ਅਗਲਾ ਕਹਿੰਦਾ ਕੋਈ ਫਾਲਟ ਨਾ ਹੋਵੇ, ਇਹ ਤਾਂ ਕਬਾੜ ਚ ਆਇਆ, ਫਲਾਣਾ ਢਿਮਕਾ, ਇਹ ਚੰਗਾ ਹੁੰਦਾ ਇੱਥੇ ਕਾਹਨੂੰ ਆਉਂਦਾ। ਹੁਣ ਟਰੈਕਟਰ ਦਿੱਤੇ ਤੋਂ ਬਾਅਦ ਦਸ ਬੰਦੇ ਜਿਹੜੇ ਜ਼ਿਮੀਦਾਰ ਭਰਾ ਇਹਨੂੰ ਵੱਧ ਨਫਾ ਦੇਣ ਤੇ ਵੀ ਆ ਗਏ। ਲੱਖ ਲੱਖ ਡੇਢ ਲੱਖ ਰੁਪਈਆ ਨਫਾ ਵੀ ਇਹ ਟਰੈਕਟਰ ਤੇ ਲੱਗ ਗਿਆ। ਤੇ ਵੀਰ ਨੂੰ ਮੁਬਾਰਕ ਹੋਵੇ, ਭਰਾ ਕੁਲਦੀਪ ਨੇ ਇੰਨਾ ਯਕੀਨ ਆ ਸਾਡੇ ਭਰਾਵਾਂ ਨੂੰ ਸਾਡੇ ਤੇ। ਦੇਖੋ, ਐਨ ਆਰ ਆਈ ਭਰਾ ਜੀ ਨੇ ਸਾਰੀ ਪੇਮੈਂਟ ਬੰਦੇ ਨੇ ਫੋਨ ਤੇ ਪਾਈ ਆ। ਤੇ ਮੈਂ ਕਿਹਾ ਬਈ ਤੁਹਾਡਾ ਉਹਦਾ ਵਿਕੇ ਬਾਰਾਂ ਦਾ, ਉਹਦਾ ਵਿਕੇ ਤੇਰਾਂ ਦਾ, ਜਦੋਂ ਚੀਜ਼ ਦੇਤੀ ਆਪਾਂ ਹਨਾ, ਤੇ ਵੀਰ ਉਹਦਾ ਜੋ ਮਰਜ਼ੀ ਉਹਨੂੰ ਵਾਧਾ ਮਿਲਣਾ ਚਾਹੀਦਾ। ਤਾਂ ਮੈਂ ਲੋਕਾਂ ਨੂੰ ਵੀਡੀਓ ਤਾਂ ਬਣਾ ਕੇ ਜਾਣਕਾਰੀ ਦਿੱਤੀ ਆ ਵੀ ਐਵੇਂ ਕਮੈਂਟ ਕਰ ਰਹੀ ਜਾਂਦੇ ਹੁੰਦੇ ਆ ਬੈਠੇ। ਜਿਹਨੇ ਚੀਜ਼ ਲੈਣੀ ਉਹਨੇ ਦੋ ਮਿੰਟ ਲਾਉਣੇ ਹੁੰਦੇ ਆ, ਜਿਹਨੂੰ ਚੀਜ਼ ਦੀ ਪਰਖ ਆ। ਜਿਹੜੇ ਬੰਦੇ ਨੂੰ ਪਰਖ ਸੀਗੀ ਉਹਨੇ ਮਿੰਟ ਪੰਜ ਲਾਏ। ਬ੍ਰੇਕ ਦੱਬੀ, ਬ੍ਰੇਕ ਬ੍ਰੇਕ ਦੱਬੀ ਮੜੇ ਜੇ ਬ੍ਰੇਕ। ਇਹ ਟਰਾਲੀ ਵਾਸਤੇ ਬ੍ਰੇਕ ਆ ਅੱਡ, ਨਾ ਕਿ ਟਰੈਕਟਰ ਵਾਸਤੇ ਆ। ਇਹ ਟਰਾਲੀ ਵਾਸਤੇ ਆ। ਬ੍ਰੇਕ ਮਾਰੀ, ਤੋੜ ਕੇ ਬ੍ਰੇਕ ਮਾਰ ਮੜੇ ਜੇ, ਤੋੜ ਕੇ ਬ੍ਰੇਕ ਮਾਰ। ਆਹ ਦੇਖੋ, ਸਿਸਟਮ ਬੜੇ ਤਗੜੇ ਆ। ਆ ਹੁੱਕ ਵਾਲੀ ਇਹਦਾ ਡੰਡਾ ਵੀ ਦਿਖਾਉਣੇ ਆ ਤੁਹਾਨੂੰ ਜਿਹੜਾ ਰੀਜਨਲ ਨਾਲ ਆਇਆ। ਹਾਂ, ਇਹ ਚ ਵੀ ਲਿਫਟ ਦਾ ਤੁਹਾਨੂੰ ਪਤਾ ਸੈਂਸਰ ਸਾਰੇ ਆ, ਪਿੱਛੇ ਵੀ ਉਤਰਾ ਆਰਪੀਐਮ ਦੱਸਣ ਵਾਸਤੇ ਆ। ਟਰੈਕਟਰ ਉਹ ਬਥੇਰੇ ਆਏ ਮਾਰਕੀਟ 'ਚ, ਪਰ ਇਹ ਟਰੈਕਟਰ ਚੱਲਿਆ ਹੀ ਨਹੀਂ, ਚਿੱਟਾ ਚੁੱਟਾ ਉਵੇਂ ਹੀ ਟਰੈਕਟਰ ਨੂੰ ਲੱਗੀਆਂ ਕੋਰੀਆਂ। ਟੈਂਕ ਬਹੁਤ ਵੱਡਾ ਡੀਜ਼ਲ ਟੈਂਕ ਇਹਦਾ ਟਰੈਕਟਰ ਦਾ। ਦੋ ਟੈਂਕੀਆਂ ਤੁਹਾਡੀਆਂ ਲੱਗੀਆਂ ਏਅਰ ਵਾਲੀਆਂ, ਇੱਕ ਆਹ ਵਾ, ਇੱਕ ਅੱਗੇ ਉਹ ਲੱਗੀ ਆ ਪਰਲੇ ਪਾਸੇ ਟਾਇਰ ਦੇ ਅੰਦਰਲੇ ਪਾਸੇ। ਤੇ ਆ ਤੁਹਾਨੂੰ ਦਿਖਾਉਣਾ, ਦੇਖੋ ਡਰਾਈਵਰ ਪਾਉਣ ਲੱਗੇ, ਡਰਾਈਵਰ ਨਾਲ ਹੀ ਪਾ ਦੇ ਟਰੈਕਟਰ ਦੇ। ਆਹ ਟਾਪ ਲਿੰਕ ਦੇਖੋ, ਟਾਪ ਲਿੰਕ ਵੀ ਇਹਦੀ ਸਪੈਸ਼ਲ ਆ। ਆਹ ਦੇਖ, ਟਾਪ ਲਿੰਕ ਵੀ ਇਹਦੀ ਜਮਾ ਜਿਹਨੂੰ ਕਹਿੰਦੇ ਹੁੰਦੇ ਆ ਵੀ। ਆਹ ਲਓ, ਟਾਪ ਲਿੰਕ ਵੀ ਗੋਲੀ ਵਾਲੀ ਆ ਜਿਹੜੀ ਅੰਦਰ ਨੂੰ ਪਾਉਣਾ ਹੁਣ ਮੈਂ। ਟਰੈਕਟਰ ਬਹੁਤ ਬਹੁਤ ਮੁਬਾਰਕ ਹੋਵੇ ਵੀਰ ਨੇ ਜਿਹਨੇ ਲਿਆ। ਤੇ ਅਸੀਂ ਵੀ ਪੂਰੀ ਜ਼ਬਾਨ ਰੱਖੀ ਆ, ਪਰ ਇੱਥੇ ਮਾਰਕੀਟ ਤੇ ਜਿਹੜੇ ਭਰਾ ਕਮੈਂਟ ਜਿਵੇਂ ਕਰ ਲੈਂਦਾ ਅਗਲਾ। ਆਹ ਦੇਖੋ, ਬਹੁਤ ਬਹੁਤ ਮੁਬਾਰਕਾਂ ਜਿਹਨੇ ਟਰੈਕਟਰ ਲਿਆ ਭਰਾ ਨੇ। ਜਿਹਨੂੰ ਪਰਖ ਹੁੰਦੀ ਉਹ ਮਿੰਟ ਲਾਉਂਦਾ ਹੁੰਦਾ, ਬੈਠਾ ਕਮੈਂਟ ਕਰਨ ਵਾਲਾ ਅਗਲਾ ਕਹਿੰਦਾ ਫਲਾਣਾ ਨਹੀਂ ਕਾਮਯਾਬ, ਢਿਮਕਾ ਨਹੀਂ। ਹੁਣ ਟਰੈਕਟਰ ਜੇ ਸੀਆਰਡੀ ਮੰਨੋ ਤਾਂ ਸਾਰੇ ਸੀਆਰਡੀ ਆਉਣ ਦੇ ਨਵੇਂ, ਫਿਰ ਤੇ ਇਸ ਹਿਸਾਬ ਨਾਲ ਕੋਈ ਕਾਮਯਾਬ ਹੀ ਨਾ ਹੋਇਆ। ਸਵਰਾਜ ਸਾਰਾ ਸੀਆਰਡੀ ਆ ਗਿਆ, ਜਿੰਨਾ ਵੱਡਾ ਟਰੈਕਟਰ ਆ ਸਾਰੇ ਸੀਆਰਡੀ ਆ ਗਏ।
ਜੇ ਹੁਣ ਬੰਦੇ ਕਹਿੰਦੇ ਸੀ ਆਰ ਡੀ ਨਹੀਂ, ਟਰੈਕਟਰ ਜਦੋਂ ਚਲਾਇਆ ਨਾ ਵਿੱਚ ਭੋਰਾ ਤੁਰੇ ਜਾਂਦੇ ਦੀ ਆਵਾਜ਼ ਨਹੀਂ ਹੈਗੀ ਟਰੈਕਟਰ ਦੀ, ਇੰਨੀ ਘੈਂਟ ਚਲਾਈ ਆ ਟਰੈਕਟਰ ਦੀ। ਤੇ ਬਾਕੀ ਹੁਣ ਲੋਡ ਕਰਦੇ ਆ ਤੇ ਫਿਰ ਮਿਲਦੇ ਆ, ਬਲੌਗ 'ਚ ਬਣੇ ਰਹੋ ਦੋਸਤੋ। ਟਰੈਕਟਰ ਦੇ ਵਿੱਚ ਬਹੁਤ ਫੰਕਸ਼ਨ ਆ, ਤੁਸੀਂ ਦਿਖਾਉਣਾ ਤੁਹਾਨੂੰ ਵੀਲ ਅਪ ਡਾਊਨ ਦਾ। ਮੰਨ ਲਓ ਵੀ ਵੀਲ ਵੀ ਆ ਅਪ ਡਾਊਨ ਹੋ ਜਾਂਦਾ। ਸਾਨੂੰ ਤੇ ਇਹਦੇ ਹਲੇ ਜਦੋਂ ਹਿਸਾਬ ਜਦੋਂ ਕਹਿੰਦੇ ਹੁੰਦੇ ਚਲਾਊਗਾ ਬੰਦਾ ਉਦੋਂ ਪਤਾ ਲੱਗਦਾ ਹੁੰਦਾ। ਆਹ ਦੇਖੋ, ਇਹਦੇ 'ਚ ਵੀ ਜੈਕ ਸਿਸਟਮ ਆ। ਇੱਥੇ ਇੱਕ ਤੋਂ ਡਿੱਗ ਜਾਂਦਾ ਨਾ ਇੱਕੋ ਦਮ ਸਟੀਅਰਿੰਗ, ਉਹ ਚੀਜ਼ ਨਹੀਂ ਗੀ। ਇਹ ਐ ਅਪ ਡਾਊਨ ਆ ਦੇਖੋ, ਇਹ ਵੀ ਜੈਕ ਲੱਗੇ ਆ ਇੱਥੇ ਪ੍ਰੋਪਰ, ਜੈਕਾਂ ਨਾਲ ਉੱਪਰ ਥੱਲੇ ਹੁੰਦਾ। ਆ ਦੇਖੋ, ਆਪਣੇ ਆਪ ਹੀ ਇਹ ਆ ਜੈਕ ਸਿਸਟਮ ਆ ਤੇ ਬਹੁਤ ਵਧੀਆ ਘੈਂਟ ਚੀਜ਼ ਆ। ਟਰੈਕਟਰ ਨੂੰ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ, ਕੁਲਦੀਪ ਭਰਾ ਸਾਡਾ ਜਿਹਨੇ ਲਿਆ ਬਾਹਰ, ਐਨ ਆਰ ਆਈ ਭਰਾ ਜਿਹੜੇ ਵੀਰ ਨੇ ਲਿਆ ਹਨਾ, ਬਹੁਤ ਬਹੁਤ ਮੁਬਾਰਕਾਂ ਵੀਰ ਨੂੰ। ਤੇ ਹੁਣ ਲੋਡ ਕਰਨ ਲੱਗੇ ਆ ਟਰੈਕਟਰ, ਲੋਡ ਕਰਦੇ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਆ। ਤੇ ਆਹ ਹੁੱਕ ਥੱਲੇ ਪਈ ਰਹਿ ਗਈ ਮੇਰੇ ਕੋਲ, ਉਹਨੇ ਮੁੰਡੇ ਨੇ ਪਾਈ ਨਹੀਂ, ਡੰਡਾ ਡਰਾਈਵਰ ਤੋਂ ਨਾਲ ਪਾਤੀ ਆ। ਟਰੈਕਟਰ ਲੋਡ ਕਰਦੇ ਆ ਜਾ ਕੇ, ਗੱਡੀ ਕਢਾਈ ਆ, ਬਾਅਦ 'ਚ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਆ ਸਾਰੀ। ਤੇ ਬੈਕ ਲੱਗਣਾ ਨਹੀਂ, ਵੱਡਾ ਟਰੈਕਟਰ ਆ, ਹਿਸਾਬ ਹੀ ਨਹੀਂ ਆਇਆ ਸੀਗਾ। ਤੇ ਟਰੈਕਟਰ ਹੁਣ ਟਰਾਲੇ ਦੇ ਲਦਾ ਲੋਡ ਕਰਕੇ ਭੇਜਦੇ ਆ ਟਰੈਕਟਰ, ਸਾਰੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਆ। ਟਰੈਕਟਰ ਚਲਾਉਣ ਦਾ ਹੀ ਸਵਾਦ ਹੀ ਬੜਾ ਆਉਂਦਾ। ਜਿਵੇਂ ਸੀ ਆਰ ਡੀ ਟਰੈਕਟਰ ਆ ਗਏ ਨਾ, ਇਹਨਾਂ ਦੀ ਆਵਾਜ਼ ਬੂਝ ਹੈ ਨਹੀਂ, ਇੰਨਾ ਰੋਲਾ ਰੱਪਾ ਹੈ ਨਹੀਂ ਤੁਰੇ ਜਾਂਦੇ ਟਰੈਕਟਰ ਦਾ ਵੀ। ਕਰ ਲੱਗ ਗਏ ਯਾਰ। ਤੇ ਆਹ ਦੇਖੋ, ਟਰੈਕਟਰ ਲੋਡ ਕਰਦੇ ਕਰਦੇ ਤੱਕ ਚਾਰ ਪੰਜ ਗਾਹਕ ਹੋਰ ਆ ਗਏ ਜਿਹੜੇ ਜਿਹੜੇ ਕਹਿੰਦੇ ਸੀ ਵੀ ਟਰੈਕਟਰ ਸਾਨੂੰ ਦੇ ਦਿਓ। ਮੈਂ ਕਿਹਾ ਨਹੀਂ ਵੀਰ, ਭਰਾ ਨਾਲ ਗੱਲ ਹੋਈ ਆ, ਉਹ ਦਵੇ ਨਾ ਦਵੇ ਉਹਦਾ ਵਾ ਹੁਣ ਤਾਂ। ਤੇ ਮੈਂ ਵੀਰ ਨੂੰ ਵੀ ਪੁੱਛਿਆ ਸੀ ਬਾਹਰ ਵਾਲੇ ਨੂੰ ਜਿਹਨੇ ਲਿਆ, ਮੈਂ ਕਿਹਾ ਭਾਜੀ ਦੇਖ ਲਓ ਦੇਣਾ ਜੇ ਟਰੈਕਟਰ। ਵੀਰ ਕਹਿੰਦਾ ਨਹੀਂ, ਆਪਾਂ ਇੱਕ ਵਾਰੀ ਤਾਂ ਚਲਾਵਾਂਗੇ ਹਲੇ, ਤੇ ਦੇਣਾ ਨਹੀਂਗਾ ਟਰੈਕਟਰ। ਤੇ ਆ ਜਾ ਨਾਲ ਹੀ ਚੱਲਦੇ ਆ। ਟਰੈਕਟਰ 'ਚ ਪੂਰਾ ਸਾਊਂਡ ਨਹੀਂ ਤੁਰੇ ਜਾਂਦੇ ਦਾ, ਐ ਉੱਪਰੋਂ ਲੱਗਦਾ ਝੋਟਾ ਪੂਰਾ। ਆ ਕਲਸਟਰ ਮੀਟਰ ਵਗੈਰਾ ਆ ਗਏ। ਮੈਂ ਬ੍ਰੇਕਾਂ ਸਮਝਦਾ ਸੀ, ਇਹ ਬ੍ਰੇਕਾਂ ਪਿੱਛੇ ਬਾਈ ਨੇ ਦੱਸਿਆ ਵੀ ਇਹ ਪਿਛਲੀ ਟਰਾਲੀ ਵਾਸਤੇ ਆ ਜਿਹੜੀ ਏਅਰ ਬ੍ਰੇਕ ਆ, ਤੇ ਇਹ ਪਿਛਲੇ ਜਿਹੜੇ ਸੰਦ ਸੇੜੇ ਪਾਉਣੇ ਉਹਨਾਂ ਵਾਸਤੇ ਆ, ਨਾ ਕਿ ਇਹ ਟਰੈਕਟਰ ਦੇ। ਟਰੈਕਟਰ ਨੂੰ ਤਾਂ ਉਹੀ ਐਲ ਬ੍ਰੇਕ ਤੇ ਇਹ ਪ੍ਰੈਸ਼ਰ ਨਾਲ ਐਲ ਬ੍ਰੇਕ ਕੰਮ ਕਰਦੀ ਹੈ। ਹੁਣ ਟਰੈਕਟਰ ਦੇ ਪਿੱਛੇ ਬਿਲਕੁਲ ਵੀ ਲਾ ਲਓ ਵੀ ਤੁਰੇ ਜਾਂਦੇ ਟਰੈਕਟਰ ਦਾ ਪਤਾ ਨਹੀਂ ਲੱਗਦਾ ਵੀ ਰੋਡ ਦੇ ਉੱਤੇ ਟਰੈਕਟਰ ਜਾਂਦਾ। ਤੁਹਾਨੂੰ ਬਹੁਤ ਵਧੀਆ ਟਰੈਕਟਰ ਦਾ ਸਾਊਂਡ ਵਗੈਰਾ ਵੀ ਲੋਡ ਕਰਦੇ ਆ, ਤੁਹਾਨੂੰ ਵੀਡੀਓ ਸਾਂਝੀ ਕਰਦੇ ਆ ਤੁਹਾਡੇ ਨਾਲ। ਉਹ ਆ ਗਈ ਗੱਡੀ, ਇੱਥੇ ਡੱਗ ਬਣੀ ਆ, ਇਹਦੇ ਕੋਲ ਲੋਡ ਕਰ ਲਈਦਾ ਟਰੈਕਟਰ, ਲੋਡ ਕਰਦੇ ਆ ਟਰੈਕਟਰ। ਇੱਥੇ ਉਹ ਡੱਗ ਬਣੀ ਇਹਦੇ ਤੇ ਹੁਣ ਟਰੈਕਟਰ ਲੋਡ ਕਰਦਾ ਏ। ਬਹੁਤ ਬਹੁਤ ਮੁਬਾਰਕਾਂ ਵੀਰ ਨੇ ਜਿਹਨੇ ਟਰੈਕਟਰ ਲਿਆ, ਵਾਰ-ਵਾਰ ਇਹੀ ਅਸੀਸ ਨਿਕਲਦੀ ਬੰਦੇ ਦੇ। ਆ ਲੈ।
ਨਹੀਂ, ਆਊਗਾ ਆਊਗਾ। ਆ ਉਰਿਓਂ ਉਰਿਓਂ ਕਰ ਲਈ ਆ।
ਆ ਆ ਉਹਦੇ ਤੇ ਕਰ ਲੈ ਵੀਰੇ, ਫਿਰ ਆਪਣੀ ਟਾਇਰ ਦੇਖਣਾ ਨਾ, ਬਰਾਬਰ ਜਾਣ ਦੇ ਦੋਵੇਂ ਟਾਇਰਾਂ ਤੇ।
ਮਾੜਾ ਦੇਖਣਾ, ਇੱਧਰੋਂ ਦਿਖਦਾ ਨਹੀਂ।
ਹਾਂ, ਚੱਲ ਚੱਲ ਚੱਲ, ਸਹੀ ਹੈ, ਸਹੀ ਹੈ, ਸਹੀ ਆ ਉਰੇ।
ਇੱਧਰ ਜ਼ਿਆਦਾ ਆ ਗਿਆ। ਲੈ ਓਕੇ ਆ, ਦੇਖੋ ਹੁਣ ਓਕੇ ਆ। ਲੈ ਰੋੜਾ ਫੜਾ, ਇੱਥੇ ਲਾ ਦਾਂ ਮੈਂ। ਇੱਟਾਂ ਫੜਾ ਦੇ ਤੂੰ। ਇੱਕ ਇੱਟ ਪਿੱਛੇ ਲਾ ਦਈਏ।
ਬਹੁਤ ਇੱਕ ਟਾਇਰ ਥੱਲੇ ਹੈ। ਵਜਨ ਪਾ ਉੱਪਰ, ਵਜਨ ਲੋ ਡਾਊਨ ਕਿਉਂ ਨਹੀਂ ਜਾ ਰਹੀ? ਲੋਕ ਕਿੱਥੋਂ ਆਉਣਗੇ? ਉਹ ਆਟੋ ਲਿਫਟ ਲੱਗਿਆ ਹੋਇਆ ਸੀ ਇੱਧਰ। ਆਹ ਦੇਖੋ ਡਾਲਾ ਦੇਖੋ, ਹੁਣ ਚੱਲੀ ਜਾਣ ਦੇ ਬਲੌਗ। ਚੱਲ ਰਿਹਾ, ਹੋ ਗਿਆ ਬੰਦ। ਦੇਖ ਕੇ ਦੱਸੋ ਟਰੈਕਟਰ ਬੰਦ ਕਰਾਂ ਕਿਵੇਂ? ਆ ਚਾਬੀਆਂ, ਆ ਚਾਬੀਆਂ, ਆ ਦੋ ਚਾਬੀਆਂ ਦੇਖੀ। ਹਲੋ, ਮੈਂ ਕੀ ਕਹਿ ਰਿਹਾ, ਆ ਦੋ ਚਾਬੀਆਂ ਗੁੱਲਾ ਤੇ
ਤਾਂ ਕਹੇ ਕੀ ਮੈਂ ਪਾਰੇ ਟੂਟਾ ਨਹੀਂ ਹੈ ਕੋਈ।
ਅੱਗੇ ਰੱਖ ਲੈਣਾ, ਯਾਦ ਨਾ ਦੇ ਦੀ।
ਹਾਂ, ਪੂਰਾ ਕਰਾ ਕੋਈ ਬਾਤ।
ਇੱਕ ਸ਼ਾਫਟ ਵੀ ਦਿੰਨੇ ਤੈਨੂੰ ਫੋਰ ਬਾਈ ਫੋਰ ਦੀ। ਕਰਦਾ ਬੰਦ। ਟਰੈਕਟਰ ਲੋਡ ਕਰਤਾ ਦੋਸਤੋ ਤੇ ਚੱਲਿਆ, ਤੇ ਹੁਣ ਕਰਕੇ ਕੰਪਲੀਟ ਤੇ ਮਿਲਦੇ ਆ ਇੱਕ ਹੋਰ ਨਵੇਂ ਬਲੌਗ ਦੇ ਵਿੱਚ, ਕਰਾ ਕੇ ਸਾਰਾ ਕੰਪਲੀਟ।